ਜੀ ਪੰਜਾਬ ਦੇ ਧਰਤੀ ਦੇ ਹੇਠਲੇ ਪਾਣੀ 'ਚ ਰਸਾਇਣ ਹੈ। ਇਹ ਗੱਲਾਂ ਆਪਾਂ ਲੰਮੇ ਸਮੇਂ ਤੋਂ ਕਰਦੇ ਆਏ ਹਾਂ। ਇਸੇ ਪ੍ਰੋਗਰਾਮ ਦੇ ਦੌਰਾਨ ਅਬੋਹਰ ਫਾਜ਼ਿਲਕਾ ਦੇ ਹਵਾਲੇ ਨਾਲ, ਬੁੱਢੇ ਦਰਿਆ ਦੇ ਹਵਾਲੇ ਨਾਲ, ਸਤਲੁਜ ਦਰਿਆ ਦੇ ਹਵਾਲੇ ਨਾਲ, ਹੈ ਜੀਰਾ ਸ਼ਰਾਬ ਫੈਕਟਰੀ ਦੇ ਹਵਾਲੇ ਨਾਲ ਆਪਾਂ ਸਮੇਂ-ਸਮੇਂ ਇਹ ਗੱਲਾਂ ਸਾਹਮਣੇ ਲਿਆਉਂਦੇ ਰਹੇ ਹਾਂ ਕਿ ਭਾਈ ਪੰਜਾਬ 'ਚ ਨਹਿਰੀ ਪਾਣੀ ਜ਼ਹਿਰੀ ਹੋ ਗਿਆ, ਪੰਜਾਬ 'ਚ ਦਰਿਆਈ ਪਾਣੀ ਜ਼ਹਿਰੀ ਹੋ ਗਿਆ, ਪੰਜਾਬ 'ਚ ਧਰਤੀ ਹੇਠਲਾ ਪਾਣੀ ਜ਼ਹਿਰੀ ਹੋ ਗਿਆ। ਤੇ ਹੁਣ ਗ੍ਰੀਨ ਟ੍ਰਿਬਿਊਨਲ ਨੇ ਪੰਜਾਬ ਸਣੇ ਦੇਸ਼ ਦੇ ਵੱਖੋ-ਵੱਖ ਸੂਬਿਆਂ ਨੂੰ ਨੋਟਿਸ ਕੱਢਿਆ, ਜਿਨ੍ਹਾਂ 'ਚ ਪੰਜਾਬ ਵੀ ਆ, ਜਿਨ੍ਹਾਂ 'ਚ ਹਰਿਆਣਾ ਵੀ ਆ, ਜਿਨ੍ਹਾਂ 'ਚ ਹਿਮਾਚਲ ਵੀ ਆ, ਉੱਤਰਾਖੰਡ ਵੀ ਆ, ਜੰਮੂ ਕਸ਼ਮੀਰ ਵੀ ਆ, ਦਿੱਲੀ ਵੀ ਆ ਤੇ ਹੋਰ ਸੂਬੇ ਵੀ ਨੇ। ਕਹਿੰਦੇ ਜੀ ਇਹਨਾਂ ਸੂਬਿਆਂ ਦੇ ਵਿੱਚ ਗ੍ਰੀਨ ਟ੍ਰਿਬਿਊਨਲ ਨੂੰ ਜਾਣਕਾਰੀ ਮਿਲੀ ਆ, ਉਹਨਾਂ ਦੀ ਜਾਂਚ ਰਿਪੋਰਟ 'ਚ ਆਇਆ ਕਿ ਧਰਤੀ ਹੇਠਲੇ ਪਾਣੀ 'ਚ ਭਾਰੀ ਰਸਾਇਣਿਕ ਤੱਤ ਨੇ, ਤੇ ਉਹ ਭਾਰੀ ਰਸਾਇਣਿਕ ਤੱਤ ਨੇ ਜਿਹੜੇ ਮਤਲਬ ਜੇ ਟਰੀਟ ਵੀ ਕਰ ਲਓ ਪਾਣੀ ਤਾਂ ਵੀ ਨਹੀਂ ਨਿਕਲਦੇ, ਤੇ ਇਹਦੇ ਕਾਰਨ ਬੰਦੇ ਨੂੰ ਕੈਂਸਰ, ਚਮੜੀ ਰੋਗ, ਪੀਲੀਆ ਹੈ, ਹੋਰ ਕਿੰਨੇ ਤਰ੍ਹਾਂ ਦੇ ਰੋਗ ਹੁੰਦੇ ਨੇ, ਜਿਹਦੀ ਉਦਾਹਰਨ ਜੇਕਰ ਕਿਸੇ ਨੇ ਦੇਖਣੀ ਹੋਵੇ ਤਾਂ ਮੈਂ ਇੱਕ ਟੀਮ ਦੇ ਰੂਪ 'ਚ, ਇੱਕ ਸੰਗਠਨ ਦੇ ਰੂਪ 'ਚ ਅਬੋਹਰ ਫਾਜ਼ਿਲਕਾ ਦੇ ਖੇਤਰ ਦਾ ਲੰਮਾ ਦੌਰਾ ਕੀਤਾ ਤੇ ਕਿਹੜਾ ਪਿੰਡ ਜਿਸ 'ਚ ਸਾਨੂੰ ਇਹ ਬਿਮਾਰੀਆਂ ਨਹੀਂ ਮਿਲੀਆਂ, ਕਿਹੜਾ ਘਰ ਜਿਹੜਾ ਕੈਂਸਰ ਤੋਂ ਵਾਂਝਾ ਮਿਲਿਆ, ਹਰ ਘਰ 'ਚ ਕੈਂਸਰ ਦਾ ਰੋਗ ਮਿਲਿਆ, ਹਰ ਘਰ 'ਚ ਕਾਲਾ ਪੀਲੀਆ, ਚਮੜੀ ਦੇ ਰੋਗ ਮਿਲੇ, ਇੱਕ ਪਿੰਡ 'ਚ ਦਰਜਨਾਂ ਜਵਾਕ ਸਾਨੂੰ ਅਪਾਹਜ ਮਿਲੇ, ਹੈਂ ਇੱਕ ਘਰ 'ਚ ਸੱਤ ਸੱਤ ਜੀ ਕੈਂਸਰ ਨਾਲ ਗਵਾਉਣ ਵਾਲੇ ਘਰ ਮਿਲੇ, ਟੀਬੀ ਦੀ ਬਿਮਾਰੀ। ਸੋ ਇਹ ਸਥਿਤੀ 'ਚੋਂ ਉਹ ਪਿੰਡ ਲੰਘ ਰਹੇ ਨੇ ਤੇ ਇਹ ਸਪਸ਼ਟ ਹੈ। ਤੇ ਜੀਰੇ ਦੀ ਫੈਕਟਰੀ ਦੇ ਉਹ ਸੈਂਪਲ, ਲਾਹਣ ਵਰਗਾ ਪਾਣੀ, ਤੇ ਹੁਣ ਕਹਿੰਦੇ ਜੀਰੇ ਦੇ ਸ਼ਰਾਬ ਫੈਕਟਰੀ ਦੇ ਮਾਲਕ ਸੋਚਦੇ ਆ ਕਿ ਲੰਮਾ ਸਮਾਂ ਹੋ ਗਿਆ ਫੈਕਟਰੀ ਬੰਦ ਪਈ ਨੂੰ, ਦੁਬਾਰਾ ਸੈਂਪਲ ਦੀ ਜੇ ਭਰਪਾਈ ਹੋ ਜਾਵੇ ਸ਼ਾਇਦ ਠੀਕ ਆ ਜਾਵੇ, ਫੈਕਟਰੀ ਚਾਲੂ ਕਰ ਲਈਏ। ਤੇ ਪਰ ਆ ਗ੍ਰੀਨ ਟ੍ਰਿਬਿਊਨਲ ਦੀ ਰਿਪੋਰਟ ਧਿਆਨ ਮੰਗਦੀ ਹੈ ਜਨਾਬ। ਉਹ ਕਹਿੰਦੇ ਜੀ ਅਸੀਂ ਰਿਪੋਰਟ ਮੁਤਾਬਕ, ਉਹਨਾਂ ਦੀ ਰਿਪੋਰਟ ਮੁਤਾਬਕ ਕਹਿੰਦੇ ਜੀ ਅਸੀਂ ਪੱਚੀ ਸੂਬਿਆਂ ਦੇ ਦੋ ਸੌ ਤੀਹ ਤੋਂ ਦੋ ਸੌ ਪੰਜਾਹ ਜ਼ਿਲ੍ਹਿਆਂ ਤੇ ਕਈ ਹਿੱਸਿਆਂ ਜ਼ਮੀਨ ਹੇਠਲੇ ਪਾਣੀ 'ਚ ਰਸਾਇਣਿਕ ਤੱਤ ਪਾਏ। ਇਸੇ ਤਰ੍ਹਾਂ ਕਹਿੰਦੇ ਜੀ ਸਤਾਈ ਸੂਬਿਆਂ ਦੇ ਚਾਰ ਸੌ ਉਣਹੱਤਰ ਦੇ ਕਰੀਬ ਜ਼ਿਲ੍ਹਿਆਂ 'ਚ ਹੈਂ ਧਰਤੀ ਹੇਠਲੇ ਪਾਣੀ 'ਚ ਫਲੋਰਾਈਡ ਪਾਇਆ। ਤੇ ਗ੍ਰੀਨ ਟ੍ਰਿਬਿਊਨਲ ਕਹਿੰਦਾ ਕਿ ਅਫਸੋਸ ਇਸ ਗੱਲ ਦਾ, ਜਿਹੜਾ ਕੇਂਦਰੀ ਗਰਾਊਂਡ ਵਾਟਰ ਅਥਾਰਟੀ ਹੈ ਉਹ ਕਹਿੰਦੇ ਜੀ ਕੋਈ ਕੰਮ ਹੀ ਨਹੀਂ ਕਰਦੀ, ਜੇ ਉਹਨੇ ਢੰਗ ਨਾਲ ਕੰਮ ਕੀਤਾ ਹੁੰਦਾ ਕਹਿੰਦੇ ਇਹ ਮਸਲਾ ਨਾ ਹੁੰਦਾ। ਕੁਝ ਮਸਲੇ ਅਸੀਂ ਆਪ ਸਹੇੜੇ ਨੇ, ਪਾਣੀਆਂ ਨੂੰ ਗੰਧਲਿਆਂ ਕਰਨ 'ਚ ਸਾਡੀ ਵੀ ਲੋਕਾਂ ਦੀ ਭੂਮਿਕਾ ਹੈ, ਪਰ ਸਰਕਾਰਾਂ ਨੇ ਆਪਣੀ ਜ਼ਿੰਮੇਵਾਰੀ ਸਹੀ ਨਹੀਂ ਨਿਭਾਈ, ਜਿਹਦਾ ਨਤੀਜਾ ਅਸੀਂ ਅੱਜ ਭੋਗ ਰਹੇ ਹਾਂ, ਜਿਹਦੇ ਕਾਰਨ ਇਹ ਸਥਿਤੀ ਬਣੀ ਆ। ਸੋ ਪੰਜਾਬ ਦਾ ਧਰਤੀ ਹੇਠਲਾ ਪਾਣੀ ਵੀ, ਪੰਜਾਬ 'ਚ ਅਜੇ ਵੀ ਡਾਈ ਇੰਡਸਟਰੀ, ਚਮੜਾ ਉਦਯੋਗ, ਦੇਸ਼ ਭਰ 'ਚ ਡਾਈ ਇੰਡਸਟਰੀ ਬੰਦ ਆ ਤੇ ਸਾਡੇ ਇੱਥੇ ਲਿਆਉਣ ਨੂੰ ਕਾਹਲੇ ਹੋਈ ਜਾਂਦੇ ਨੇ ਅਜੇ ਵੀ। ਅਸੀਂ ਨਹੀਂ ਕਹਿੰਦੇ ਕਿ ਉਦਯੋਗ ਨਾ ਲਿਆਓ, ਪਰ ਉਹ ਉਦਯੋਗ ਕੀ ਕਰਨਾ, ਉਹ ਸੋਨੇ ਦਾ ਕੀ ਫਾਇਦਾ ਜਿਹੜਾ ਕੰਨਾਂ ਨੂੰ ਖਾਵੇ।
ਸੋ ਖੇਤੀ ਪ੍ਰਧਾਨ ਸੂਬੇ 'ਚ ਖੇਤੀ ਨਾਲ ਆਧਾਰਿਤ ਕਾਰੋਬਾਰ ਨੂੰ ਵਧਾਉਣ ਦੀ ਲੋੜ ਸੀ। ਜਿਹਦੇ ਕੋਲ ਜ਼ਮੀਨ ਆ, ਇਕੱਲਾ ਉਹੀ ਖੇਤੀ ਨਾਲ ਨਹੀਂ ਜੁੜਿਆ, ਉਹਦੇ ਨਾਲ ਜਿੰਨਾ ਕੰਮ ਪੰਜਾਬ 'ਚ ਜੁੜਿਆ ਸੀ ਉਹ ਸਾਰਾ ਖੇਤੀ ਨਾਲ ਹੀ ਜੁੜਿਆ। ਜੇਕਰ ਉਸ ਨੂੰ ਪ੍ਰਫੁੱਲਤ ਕੀਤਾ ਹੁੰਦਾ, ਹੈ ਨਾ, ਪੇਂਡੂ ਉਸ ਘਰੇਲੂ ਉਦਯੋਗ ਨੂੰ ਪ੍ਰਫੁੱਲਤ ਕੀਤਾ ਹੁੰਦਾ, ਤਾਂ ਸ਼ਾਇਦ ਪੰਜਾਬ ਸਾਫ਼ ਸੁਥਰੇ ਤੌਰ ਤੇ ਤਰੱਕੀ ਕਰਦਾ। ਅੱਜ ਅਸੀਂ ਜ਼ਹਿਰੀ ਪਾਣੀ ਪੀ ਰਹੇ ਹਾਂ, ਜ਼ਹਿਰੀ ਖੁਰਾਕਾਂ ਖਾ ਰਹੇ ਹਾਂ, ਜ਼ਹਿਰੀ ਖਾਦਾਂ ਪਾ ਰਹੇ ਹਾਂ ਤੇ ਉਸੇ ਨੂੰ ਖਾ ਰਹੇ ਹਾਂ, ਜਿਹਦਾ ਨਤੀਜਾ ਸਾਡਾ ਨਹਿਰੀ ਪਾਣੀ ਵੀ ਜ਼ਹਿਰੀ, ਸਾਡਾ ਧਰਤੀ ਹੇਠਲਾ ਪਾਣੀ ਵੀ ਜ਼ਹਿਰੀ। ਤੇ ਉਦਯੋਗ ਕਿੰਨੇ ਫੜੇ ਜਾਂਦੇ ਨੇ, ਕਿੰਨੀਆਂ ਰਿਪੋਰਟਾਂ ਸਾਹਮਣੇ ਆਉਂਦੀਆਂ ਨੇ ਕਿ ਧਰਤੀ 'ਚ ਪਾਣੀ ਸੁੱਟਦੀਆਂ ਨੇ, ਪਰ ਜੇ ਉਹ ਨਹੀਂ ਰੋਕ ਪਾਉਂਦੀਆਂ ਤਾਂ ਇਹਦਾ ਮਤਲਬ ਸਰਕਾਰਾਂ ਦੀ ਇੱਛਾ ਸ਼ਕਤੀ, ਵਿਭਾਗਾਂ ਦੀ ਮਿਲੀ ਭੁਗਤ ਦਾ ਨਤੀਜਾ ਕਿ ਅਸੀਂ ਰੋਗੀ ਹੋਣ ਲਈ ਮਜਬੂਰ ਹਾਂ। ਸੋ ਇਸੇ ਲਈ ਇਸ ਪਹਿਲੂ ਤੋਂ ਖਬਰਾਂ ਲੈ ਕੇ ਹਾਜ਼ਰ ਸੀ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼, ਲੋਕਾਂ ਲਈ।